ਹੈਲੋ ਜੀ, ਦੇਖੋ ਜੀ, ਅੱਜ ਆਪਾਂ ਤੁਹਾਡੇ ਲਈ ਫੇਰ ਤੋਂ ਇੱਕ ਵੀਡੀਓ ਨਵੀਂ ਲੈ ਕੇ ਆਏ ਆ। ਇਹ ਲੈ ਕੇ ਆਏ ਆ ਆਪਾਂ ਦੇਖੋ ਗੁੰਮ ਸਲਾਈਆਂ। ਦੇਖੋ ਇਹ ਆਸਣ ਦੇ ਉੱਪਰ ਵੀ ਜਿਹੜੀ ਆਪਾਂ ਬਿਲਕੁਲ ਗੁੰਮ ਸਲਾਈ ਲਗਾਈ ਹੈ। ਦੇਖੋ ਸਾਰੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਗੁੰਮ ਸਲਾਈਆਂ ਨੇ। ਦੇਖੋ ਇਸ ਤਰੀਕੇ ਨਾਲ ਇਹ ਵਿਚਲੀ ਸਾਈਡ ਤੇ ਰਹਿ ਜਾਣਗੀਆਂ ਸਾਰੀਆਂ ਗੁੰਮ ਸਲਾਈਆਂ। ਤੇ ਇਹ ਸਲਾਈਆਂ ਆਪਾਂ ਗੁੰਮ ਦੇਖੋ ਕਿਸ ਤਰ੍ਹਾਂ ਲਗਾਈਆਂ, ਦੇਖੋ ਉਸੇ ਤਰ੍ਹਾਂ ਹੀ ਦੇਖੋ ਆਪਾਂ ਪੌਂਚਿਆਂ ਦੀਆਂ ਵੀ ਜਿਹੜੀਆਂ ਸਾਰੀਆਂ ਸਲਾਈਆਂ ਨੇ ਗੁੰਮ ਕੀਤੀਆਂ ਨੇ। ਇਹ ਆਪਾਂ ਕਿਸ ਤਰੀਕੇ ਨਾਲ ਗੁੰਮ ਕੀਤੀਆਂ ਨੇ, ਆਪਾਂ ਤੁਹਾਨੂੰ ਇਹਨਾਂ ਦਾ ਇੱਕ ਇੱਕ ਪੁਆਇੰਟ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਆਪਾਂ ਜਿਹੜੀ ਗੁੰਮ ਸਲਾਈ ਸਲਵਾਰ ਕੀਤੀ ਹੈਗੀ। ਤੇ ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਸਮਝਾਉਣੇ ਆ ਵੀ ਇਹ ਸਲਾਈਆਂ ਜਿਹੜੀਆਂ ਗੁੰਮ ਆਪਾਂ ਕੀਤੀਆਂ ਨੇ ਉਹ ਕਿਸ ਤਰੀਕੇ ਨਾਲ ਗੁੰਮ ਕੀਤੀਆਂ ਤੇ ਕਿਸ ਤਰੀਕੇ ਨਾਲ ਆਪਾਂ ਇਹਨੂੰ ਸਿਲਾਈ ਕਰ ਸਕਦੇ ਹਾਂ। ਆਓ ਆਪਾਂ ਵੀਡੀਓ ਤੁਹਾਨੂੰ ਦੱਸ ਦਿਆਂਗੇ ਇਹਦਾ ਸਿਲਾਈ ਕਰਨ ਦਾ ਤਰੀਕਾ ਵੀ ਗੁੰਮ ਸਲਾਈਆਂ ਨਾਲ ਆਪਾਂ ਕਿਸ ਤਰ੍ਹਾਂ ਇਹਨੂੰ ਗੁੰਮ ਕਰ ਸਕਦੇ ਹਾਂ ਬਿਨਾਂ ਇੰਟਰਲੌਕ ਤੇ। ਇਹਦੇ ਉੱਪਰ ਇੰਟਰਲੌਕ ਕਰਨ ਦਾ ਕੋਈ ਦੇਖੋ ਜ਼ਰੂਰਤ ਨਹੀਂ ਹੈਗੀ ਗੀ। ਆਓ ਆਪਾਂ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ, ਤੁਹਾਨੂੰ ਸਿਲਾਈ ਕਰਨ ਦਾ ਤਰੀਕਾ ਦਾ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਇਹ ਲੈ ਕੇ ਆਏ ਆਪਾਂ ਵੀਡੀਓ ਜਿਹੜੀ ਲਾਈਨਿੰਗ ਵਾਲੀ ਸਲਵਾਰ ਦੀਆਂ ਗੁੰਮ ਸਲਾਈਆਂ ਲਗਾਉਣ ਦਾ ਤਰੀਕਾ। ਇਹਦੇ ਆਪਾਂ ਤੁਹਾਨੂੰ ਪ੍ਰੋਪਰ ਜਿਹੜੀ ਜਾਣਕਾਰੀ ਦੇਵਾਂਗੇ, A to Z ਆਪਾਂ ਤੁਹਾਨੂੰ ਦੱਸਾਂਗੇ ਇਹਦੇ ਬਾਰੇ ਵੀ ਜਿਹੜੇ ਲਾਈਨਿੰਗ ਵਾਲੀ ਸਲਵਾਰ ਹੈਗੀ ਇਹਨੂੰ ਕਿਸ ਤਰੀਕੇ ਨਾਲ ਸਿਲਾਈ ਕੀਤਾ ਜਾਂਦਾ ਤੇ ਕਿਸ ਤਰੀਕੇ ਨਾਲ ਇਹਦੇ ਗੁੰਮ ਸਲਾਈਆਂ ਲਗਾਈਆਂ ਜਾਂਦੀਆਂ। ਇਹਦੀ ਤੁਹਾਨੂੰ A to Z ਚੀਜ਼ ਦੇ ਜਿਹੜੀ ਆਪਾਂ ਜਾਣਕਾਰੀ ਦੱਸਾਂਗੇ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਿਓ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਉਹਦੇ ਫ੍ਰੀ ਸਿਲਾਈ ਕੋਰਸ ਘਰ ਬੈਠੇ ਸਿੱਖ ਸਕੋ। ਤੇ ਆਪਣਾ ਦੂਸਰਾ ਚੈਨਲ ਹੈਗਾ ਜੀ ਸਿੱਧੂ ਬੁਟੀਕ ਜੋਗਾ, ਜਿਹਦੇ ਉੱਪਰ ਆਪਾਂ ਪਾਉਣੇ ਹੈਗੇ ਸੂਟਾਂ ਦੇ ਵੀਡੀਓ। ਸਿੱਧੂ ਬੁਟੀਕ ਜੋਗਾ ਆਪਣਾ ਦੂਸਰਾ ਚੈਨਲ ਹੈ। ਪਲੀਜ਼ ਆਪਣੇ ਜੇਕਰ ਉਸ ਚੈਨਲ ਤੋਂ ਦੇਖ ਰਹੇ ਹੋ ਤਾਂ ਸਾਡੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਤਾਂ ਜੋ ਉਹਦੇ ਉੱਪਰ ਆਉਣ ਵਾਲੇ ਨਵੇਂ ਨਵੇਂ ਸੂਟਾਂ ਦੇ ਵੀਡੀਓ ਤੁਸੀਂ ਘਰ ਬੈਠੇ ਦੇਖ ਸਕੋ ਤੇ ਆਪਣੇ ਲਈ ਸੋਹਣੇ ਸੋਹਣੇ ਰੰਗਾਂ ਦੇ ਜਿਹੜੇ ਸੂਟ ਤਿਆਰ ਕਰਵਾਉਂਦੇ ਰਹੋ ਤੇ ਪਾਉਂਦੇ ਰਹੋ। ਆਓ ਆਪਾਂ ਹੁਣ ਤੁਹਾਨੂੰ ਦੱਸ ਦਿਆਂਗੇ ਜਿਹੜਾ ਇਹ ਸਲਵਾਰ ਹੈਗੀ, ਇਹਨੂੰ ਆਪਾਂ ਪਹਿਲਾਂ ਕਿਸ ਤਰੀਕੇ ਨਾਲ ਕਿਹੜੀ ਕਿਹੜੀ ਚੀਜ਼ ਕਿਸ ਤਰੀਕੇ ਦੇ ਨਾਲ ਰੱਖਣੀ ਹੈ ਤੇ ਕਿਸ ਤਰੀਕੇ ਨਾਲ ਜਿਹੜਾ ਇਹਨੂੰ ਆਪਾਂ ਗੁੰਮ ਸਲਾਈਆਂ ਲਗਾਉਣੀਆਂ ਨੇ, ਕਿਸ ਤਰੀਕੇ ਨਾਲ ਗੁੰਮ ਲੱਗ ਕੇ ਜਿਹੜੇ ਇਹਦੇ ਸਿਉਣਾ ਨੇ ਬਾਹਰ ਨੂੰ ਨਹੀਂ ਦਿਸਣਗੀਆਂ। ਇਹ ਤੇ ਕੋਈ ਇੰਟਰਲੌਕ ਕਰਨ ਦੀ ਜ਼ਰੂਰਤ ਨਹੀਂ ਹੈਗੀ, ਸਿਰਫ ਇਹਦੇ ਬਲਾਂ ਬਲਾਂ ਤੇ ਇੰਟਰਲੌਕ ਹੋਊਗੀ। ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਸਲਵਾਰ ਬਾਰੇ ਵੀ ਇਹਨੂੰ ਆਪਾਂ ਕਿਸ ਤਰੀਕੇ ਨਾਲ ਜਿਹੜਾ ਇਹਨੂੰ ਰੱਖਣਾਗਾ ਤੇ ਕਿਸ ਤਰੀਕੇ ਨਾਲ ਇਹਦੇ ਉੱਪਰ ਆਪਾਂ ਸਿਲਾਈ ਲਗਾਉਣੀ ਹੈ। ਦੇਖੋ ਸਭ ਤੋਂ ਪਹਿਲਾਂ ਮੇਰੇ ਕੋਲੇ ਦੇਖੋ ਇਹ ਪੌਂਚੇ ਵਾਲੀ ਲਾਈਨਿੰਗ ਕੱਟੀ ਹੋਈ ਹੈ। ਆਪਾਂ ਇਹਦੇ ਵਿੱਚੋਂ ਇੱਕ ਪੌਂਚੇ ਦੀ ਲਾਈਨਿੰਗ ਲੈ ਲਾਂਗੇ। ਇਸ ਤਰ੍ਹਾਂ ਆਪਾਂ ਇੱਕ ਪੌਂਚੇ ਦੀ ਦੇਖੋ ਇਹ ਲਾਈਨਿੰਗ ਲੈ ਲਈ। ਉਸ ਤੋਂ ਬਾਅਦ ਆਪਾਂ ਇੱਕ ਕੁੰਦੇ ਦੀ ਲਾਈਨਿੰਗ ਲਵਾਂਗੇ। ਹੁਣ ਜਿਹੜੀ ਆਪਾਂ ਲਾਈਨਿੰਗ ਲਵਾਂਗੇ ਇੱਕ ਕੁੰਦੇ ਦੀ ਲਵਾਂਗੇ ਉਹ ਇਹ ਇਸ ਤਰ੍ਹਾਂ। ਹੁਣ ਤੁਸੀਂ ਇਹਨੂੰ ਧਿਆਨ ਦੇ ਨਾਲ ਦੇਖਿਓ ਵੀਡੀਓ ਨੂੰ ਸਾਰੇ ਨੂੰ। ਇਹਦੇ ਉੱਪਰ ਆਪਾਂ ਇਸ ਤਰ੍ਹਾਂ ਇਹ ਵਾਲੀ ਲਾਈਨਿੰਗ ਹੈ ਜਿਹੜੀ ਪੌਂਚੇ ਵਾਲੀ ਲਾਈਨਿੰਗ ਦੇ ਉੱਪਰ ਕੁੰਦੇ ਵਾਲੀ ਲਾਈਨਿੰਗ ਰੱਖ ਲਈ ਇਸ ਤਰ੍ਹਾਂ।
ਹੁਣ ਇਹਦੇ ਉੱਪਰ ਕੀ ਰੱਖਣਾ ਆਪਾਂ? ਹੁਣ ਆਪਾਂ ਇਹਦੇ ਉੱਪਰ ਰੱਖਣਾਗਾ ਇਹ ਵਾਲਾ ਕੁੰਦਾ, ਜਿਹੜਾ ਆਪਣਾ ਕੁੰਦਾ ਗਾ ਕੱਟ ਕੀਤਾ ਹੋਇਆ, ਇਹਨੂੰ ਆਪਾਂ ਇਸ ਲੋਟ ਸਿੱਧਾ ਰੱਖਣਾ, ਕਿਉਂਕਿ ਲਾਈਨਿੰਗ ਇਹਦੇ ਵਿਚਲੇ ਪਾਸੇ ਦੇਖੋ ਲੱਗ ਗਈ। ਹੁਣ ਇਹ ਇਸ ਤਰ੍ਹਾਂ ਹੀ ਆ। ਹੁਣ ਇਹਦੇ ਉੱਪਰ ਕੀ ਕਰਾਂਗੇ ਆਪਾਂ? ਹੁਣ ਇਹਦੇ ਉੱਪਰ ਰੱਖਾਂਗੇ ਆਪਾਂ ਇੱਕ ਪੌਂਚਾ ਇਸ ਤਰ੍ਹਾਂ। ਇਹਨੂੰ ਵੀ ਆਪਾਂ ਇਸ ਤਰ੍ਹਾਂ ਉਹਦੇ ਨਾਲ ਮਿਲਾ ਕੇ ਸਿੱਧੇ ਪਾਸੇ ਆਪਾਂ ਉਲਟਾ ਪਾਸੇ ਦੇ ਉੱਪਰ ਕਰ ਲਾਂਗੇ ਇਸ ਤਰ੍ਹਾਂ। ਹੁਣ ਦੇਖੋ, ਜਦੋਂ ਇਹਦੇ ਉੱਪਰ ਸਿਲਾਈ ਲੱਗ ਗਈ ਤੇ ਇਹਨੂੰ ਆਪਾਂ ਜਦੋਂ ਪਲਟਾਵਾਂਗੇ, ਦੇਖੋ ਇਸ ਤਰ੍ਹਾਂ ਇਹ ਤੋਂ ਸਿਲਾਈ ਲੱਗ ਕੇ ਚੀਜ਼ ਆਏ ਆ ਜੂਗੀ, ਇਹ ਚੀਜ਼ ਨੀਚੇ ਇਸ ਤਰ੍ਹਾਂ ਆ ਜੂਗੀ। ਜਿਹੜੀ ਨੀਚੇ ਤੋਂ ਸਿਲਾਈ ਆ ਉਹ ਗੁੰਮ ਇਸ ਤਰ੍ਹਾਂ ਬਣ ਜੂ। ਹੁਣ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹਨੂੰ ਆਪਾਂ ਸਿਲਾਈ ਕਿਸ ਤਰੀਕੇ ਨਾਲ ਕਰਨਾ, ਸਾਰੀ ਸਲਵਾਰ ਆ ਜਿਹੜੀ ਕਿਸ ਤਰੀਕੇ ਨਾਲ ਆਪਾਂ ਜੜਦੀ ਆ। ਫੇਰ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਸਿਲਾਈਆਂ ਨੇ ਗੁੰਮ ਝੋਲੀ ਦੀਆਂ ਕਰਨੀਆਂ ਨੇ। ਇਸੇ ਤਰ੍ਹਾਂ ਹੀ ਆਪਾਂ ਝੋਲੀ ਦੀਆਂ ਸਿਲਾਈਆਂ ਗੁੰਮ ਕਰਨੀਆਂ ਨੇ, ਉਹ ਕਿਵੇਂ ਕਰਨੀਆਂ ਨੇ, ਹੁਣ ਆਪਾਂ ਤੁਹਾਨੂੰ ਦੱਸਾਂਗੇ ਨਾ ਸਿਲਾਈ। ਹੁਣ ਦੇਖੋ, ਇਹਨੂੰ ਆਪਾਂ ਜਿਸ ਤਰ੍ਹਾਂ ਰੱਖਿਆ ਸੀਗਾ, ਪਹਿਲਾਂ ਆਪਾਂ ਤੁਹਾਨੂੰ ਇਹਦੀ ਇੱਕ ਸਿਲਾਈ ਲਗਾ ਕੇ ਦਿਖਾਉਂਦੇ ਆ, ਇੱਕ ਸਾਈਡ ਵਾਲੀ। ਸਿਲਾਈ ਹਮੇਸ਼ਾ ਤੁਸੀਂ ਨੀਚੇ ਤੋਂ ਉੱਪਰ ਨੂੰ ਲੈ ਕੇ ਜਾਣੀ ਹੈ। ਜਿੰਨੀ ਕੁ ਦੇਖੋ ਆਪਾਂ ਲਾਈਨਿੰਗ ਜ਼ਿਆਦਾ ਕੱਟੀ ਸੀ, ਉਹ ਲਾਈਨਿੰਗ ਦਾ ਆਪਾਂ ਇੱਥੇ ਬਲ ਪਾਵਾਂਗੇ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸਿਲਾਈ ਜਿਹੜੀ ਗੁੰਮ ਹੈਗੀ ਕਿਸ ਤਰ੍ਹਾਂ ਲੱਗੀ। ਦੇਖੋ, ਇਸ ਤਰ੍ਹਾਂ ਜਿਹੜੀ ਸਿਲਾਈ ਆਪਣੀ ਗੁੰਮ ਆ ਗਈ, ਤੁਸੀਂ ਦੇਖ ਸਕਦੇ ਹੋ। ਹੁਣ ਦੇਖੋ, ਇਹਦੇ ਉੱਪਰ ਕੋਈ ਇੰਟਰਲੌਕ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹ ਸਿਲਾਈ ਦੇਖੋ ਸਾਰੀ ਇਸ ਤਰੀਕੇ ਨਾਲ ਜਿਹੜੀ ਗੁੰਮ ਲੱਗ ਗਈ। ਹੁਣ ਇਸੇ ਤਰ੍ਹਾਂ ਦੇਖੋ, ਹੁਣ ਆਪਾਂ ਨੇ ਕੀ ਕਰਨਾ ਹੈਗਾ, ਦੇਖੋ ਇਹ ਆਪਾਂ ਇਹਦੇ ਨਾਲ ਇੱਧਰਲੀ ਸਾਈਡ ਤੇ ਹੁਣ ਕੁੰਦਾ ਹੋਰ ਜੁਆਇਨ ਕਰਨਾ। ਉਹ ਆਪਾਂ ਕਿਸ ਤਰ੍ਹਾਂ ਕਰਨਾ ਹੈਗਾ? ਸਭ ਤੋਂ ਪਹਿਲਾਂ ਕੀ ਕਰਾਂਗੇ, ਆਪਾਂ ਇੱਕ ਕੁੰਦਾ ਲਵਾਂਗੇ। ਹੁਣ ਦੇਖੋ, ਇਹ ਆਪਾਂ ਇੱਕ ਕੁੰਦਾ ਲੈ ਲਿਆ। ਇਹ ਕੁੰਦੇ ਨੂੰ ਆਪਾਂ ਦੇਖੋ ਇਹ ਪੌਂਚੇ ਵਾਲੇ ਪਾਸੇ ਰੱਖ ਲਾਂਗੇ, ਜਿਹੜੇ ਪਾਸੇ ਆਪਣਾ ਕੱਪੜਾ ਪੌਂਚੇ ਵਾਲਾ ਉੱਪਰਲਾ ਸਲਵਾਰ ਦਾ ਰੱਖਿਆ ਹੈਗਾ। ਤੇ ਲਾਈਨਿੰਗ ਆਪਾਂ ਕਿਸ ਤਰ੍ਹਾਂ ਲਗਾਉਣੀ, ਦੇਖੋ ਇਹ ਆਪਣੀ ਲਾਈਨਿੰਗ ਨੀਚੇ ਇਸ ਤਰ੍ਹਾਂ ਹੋ ਗਈ ਗੋਡੇ ਦੀ, ਜਿਹੜੀ ਆਪਣੀ ਪੌਂਚੇ ਦੀ ਲਾਈਨਿੰਗ ਹੈਗੀ ਉਹ ਇਸ ਤਰ੍ਹਾਂ ਹੋ ਗਈ। ਹੁਣ ਇਹਦੇ ਨੀਚੇ ਆਪਾਂ ਕੀ ਕਰਾਂਗੇ, ਇਸ ਤਰ੍ਹਾਂ ਆਪਾਂ ਜਿਹੜੀ ਲਾਈਨਿੰਗ ਹੈ ਇਸ ਤਰ੍ਹਾਂ ਅਟੈਚ ਕਰਾਂਗੇ। ਲਾਈਨਿੰਗ ਵਾਲੇ ਪਾਸੇ ਲਾਈਨਿੰਗ ਲਾ ਲਈ। ਦੇਖੋ, ਜਿਹੜਾ ਪੌਂਚੇ ਵਾਲੇ ਪਾਸੇ ਕੱਪੜਾ ਪੌਂਚੇ ਦਾ ਸੀਗਾ, ਉਹਦੇ ਨਾਲ ਆਪਾਂ ਕੁੰਦਾ ਧਰ ਲਿਆ ਇਸ ਤਰ੍ਹਾਂ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਦੇਖੋ ਨੀਚੇ ਤੋਂ ਉੱਪਰ ਨੂੰ ਫੇਰ ਸਿਲਾਈ ਲੈ ਕੇ ਜਾਵਾਂਗੇ। ਇਸ ਤਰ੍ਹਾਂ। ਹੁਣ ਪਹਿਲਾਂ ਆਪਾਂ ਦੇਖੋ ਉੱਪਰ ਤੋਂ ਬਰਾਬਰ ਕਰਕੇ ਫੜਾਂਗੇ ਪਹਿਲਾਂ ਚਾਰੇ ਚੀਜ਼ਾਂ ਨੂੰ, ਦੋਨੇ ਪੱਲੇ ਲਾਈਨਿੰਗ ਦੇ, ਦੋਨੇ ਸਲਵਾਰ ਦੇ। ਇਸ ਤਰ੍ਹਾਂ ਦੇਖੋ, ਮੈਂ ਉੱਪਰੋਂ ਬਰਾਬਰ ਕਰਕੇ ਫੜ ਲਏ। ਇਸ ਤਰ੍ਹਾਂ ਹੁਣ ਜਿਹੜੀ ਬਾਦੀ ਲਾਈਨਿੰਗ ਹੈ, ਇਹਦਾ ਆਪਾਂ ਕੀ ਕਰਾਂਗੇ, ਨੀਚੇ ਬਲ ਪਾ ਦਾਂਗੇ। ਕਿਉਂਕਿ ਜਦੋਂ ਆਪਾਂ ਲਾਈਨਿੰਗ ਜ਼ਿਆਦਾ ਕੱਟ ਲੈਂਦੇ ਹਾਂ ਤਾਂ ਇਹ ਲਾਈਨਿੰਗ ਜ਼ਿਆਦਾ ਆਪਾਂ ਇਸ ਲਈ ਕੱਟਦੇ ਹਾਂ, ਜਦੋਂ ਆਪਾਂ ਸਲਵਾਰ ਨੂੰ ਵਾਸ਼ ਕਰਦੇ ਹਾਂ ਤਾਂ ਦੇਖੋ ਵਿੱਚੋਂ ਲਾਈਨਿੰਗ ਜਿਹੜੀ ਉਹ ਇਕੱਠੀ ਨਹੀਂ ਹੁੰਦੀਗੀ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਸਿਲਾਈ ਵੀ ਜਿਹੜੀ ਦੇਖੋ ਬਿਲਕੁਲ ਗੁੰਮ ਲੱਗ ਗਈ। ਇਸ ਤਰ੍ਹਾਂ ਦੇਖੋ, ਦੋਨੇ ਸਿਲਾਈਆਂ ਇਹ ਗੁੰਮ ਆ ਗਈਆਂ, ਤੁਸੀਂ ਦੇਖ ਸਕਦੇ ਹੋ ਦੋਨੇ ਸਿਲਾਈਆਂ ਗੁੰਮ ਆ ਗਈਆਂ। ਦੇਖੋ, ਇਸੇ ਤਰ੍ਹਾਂ ਆਪਾਂ ਦੂਸਰੇ ਪੌਂਚੇ ਦੇ ਨਾਲ ਦੋਨੇ ਕੁੰਦੇ ਜਿਹੜੇ ਜੜਨੇ ਨੇਗੇ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖਾਂਗੇ। ਦੇਖੋ, ਆਪਾਂ ਪੌਂਚੇ ਦੀ ਲਾਈਨਿੰਗ ਲੈ ਲਈ, ਇਹ ਆਪਾਂ ਕੁੰਦੇ ਦੀ ਲਾਈਨਿੰਗ ਲੈ ਲਈ। ਹੁਣ ਸਭ ਤੋਂ ਪਹਿਲਾਂ ਦੇਖੋ ਆਪਾਂ ਕੁੰਦੇ ਦੀ ਲਾਈਨਿੰਗ ਰੱਖਾਂਗੇ, ਸੌਰੀ, ਪੌਂਚੇ ਦੀ ਲਾਈਨਿੰਗ ਰੱਖਾਂਗੇ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਰੱਖਾਂਗੇ ਕੁੰਦੇ ਦੀ ਲਾਈਨਿੰਗ। ਇਸ ਤੋਂ ਬਾਅਦ ਆਪਾਂ ਰੱਖਾਂਗੇ ਇਹਦੇ ਉੱਪਰ ਇੱਕ ਕੁੰਦਾ ਸਲਵਾਰ ਦਾ, ਕੁੰਦੇ ਦੀ ਲਾਈਨਿੰਗ ਦੇ ਉੱਪਰ ਕੁੰਦਾ ਸਲਵਾਰ ਦਾ। ਇਸ ਤਰ੍ਹਾਂ ਸਿੱਧੇ ਲੋਟ ਰੱਖਣਾ ਹੈ, ਇਸ ਲੋਟ। ਉਸ ਤੋਂ ਬਾਅਦ ਆਪਾਂ ਰੱਖਾਂਗੇ ਦੇਖੋ ਇਹ ਜਿਹੜਾ ਆਪਣੇ ਕੋਲ ਪੌਂਚਾ ਗਾ, ਇਹਨੂੰ ਆਪਾਂ ਉਲਟਾ ਕਰਕੇ ਰੱਖਾਂਗੇ ਇਸ ਤਰ੍ਹਾਂ। ਹੁਣ ਇਹਨਾਂ ਨੂੰ ਆਪਾਂ ਦੇਖੋ ਇਸ ਤਰ੍ਹਾਂ ਸਿੱਧੇ ਕਰਦੇ ਜਾਵਾਂਗੇ ਤੇ ਇਹਦੇ ਉੱਪਰ ਸਿਲਾਈ ਹੈ ਜਿਹੜੀ ਆਪਾਂ ਲਗਾਉਂਦੇ ਜਾਵਾਂਗੇ ਇਸ ਤਰ੍ਹਾਂ।
ਹੁਣ ਇਹਨਾਂ ਨੂੰ ਦੇਖੋ ਆਪਾਂ ਉੱਪਰੋਂ ਪਹਿਲਾਂ ਬਰਾਬਰ ਕਰਕੇ ਫੜਾਂਗੇ ਚਾਰੇ ਚੀਜ਼ਾਂ ਨੂੰ ਇਸ ਤਰ੍ਹਾਂ। ਉਸ ਤੋਂ ਬਾਅਦ ਦੇਖੋ ਆਪਣੀ ਲਾਈਨਿੰਗ ਦੀ ਆਪਾਂ ਢਿੱਲ ਰੱਖੀ ਸੀਗੀ, ਇਹ ਲਾਈਨਿੰਗ ਦੇ ਵਿੱਚ ਆਪਾਂ ਬਲ ਪਾਵਾਂਗੇ ਜਦੋਂ ਆਪਾਂ ਜੜਾਈ ਕਰਾਂਗੇ। ਆਪਾਂ ਤੁਹਾਨੂੰ ਦਿਖਾਉਂਦੇ ਆ, ਦੇਖੋ ਇਹ ਆਪਣੀ ਜਿਹੜੀ ਸਿਲਾਈ ਹੈਗੀ ਹੁਣ ਇਸ ਤਰ੍ਹਾਂ ਲੱਗ ਗਈ। ਇਸ ਤੋਂ ਬਾਅਦ ਦੇਖੋ ਇਹਨੂੰ ਆਪਾਂ ਵੱਖ-ਵੱਖ ਕੀਤਾ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹਦੀ ਸਿਲਾਈ ਹੈ ਜਿਹੜੀ ਗੁੰਮ ਇਸ ਤਰੀਕੇ ਨਾਲ ਦੇਖੋ ਲੱਗ ਗਈ। ਹੁਣ ਇਹਦੇ ਉੱਪਰ ਕੀ ਕਰਨਾਗਾ ਆਪਾਂ, ਸਭ ਤੋਂ ਪਹਿਲਾਂ ਦੇਖੋ ਇਹ ਪੌਂਚੇ ਦੇ ਉੱਪਰ ਆਪਾਂ ਰੱਖਾਂਗੇ ਕੁੰਦੇ ਨੂੰ। ਇਹਦੇ ਉੱਪਰ ਆਪਾਂ ਰੱਖਾਂਗੇ ਦੇਖੋ ਇਸ ਤਰ੍ਹਾਂ ਕੁੰਦੇ ਨੂੰ। ਲਾਈਨਿੰਗ ਵਾਲੇ ਪਾਸੇ ਰੱਖਾਂਗੇ ਆਪਾਂ ਕੁੰਦੇ ਦੀ ਲਾਈਨਿੰਗ ਇਸ ਤਰ੍ਹਾਂ ਆਪਾਂ ਲਗਾ ਲਾਂਗੇ ਇਹ ਕੁੰਦੇ ਵਾਲੀ ਲਾਈਨਿੰਗ ਇਸ ਤਰ੍ਹਾਂ। ਹੁਣ ਇਹਨੂੰ ਵੀ ਆਪਾਂ ਨੀਚੇ ਤੋਂ ਉੱਪਰ ਨੂੰ ਸਿਲਾਈ ਲਗਾਵਾਂਗੇ। ਹੁਣ ਇਹਨਾਂ ਨੂੰ ਫੇਰ ਆਪਾਂ ਦੇਖੋ ਚਾਰੇ ਚੀਜ਼ਾਂ ਨੂੰ ਪਹਿਲਾਂ ਬਰਾਬਰ ਕਰ ਲਾਂਗੇ ਇਸ ਤਰ੍ਹਾਂ।
ਇਸ ਤਰ੍ਹਾਂ ਤੁਹਾਨੂੰ ਆਪਾਂ ਦਿਖਾਉਣੇ। ਦੇਖੋ, ਇਹ ਵੀ ਦੇਖੋ, ਦੋਨੇ ਕੁੰਦੇ ਜਿਹੜੇ ਇੱਕ ਪੌਂਚੇ ਦੇ ਨਾਲ ਆਪਾਂ ਜੁਆਇਨ ਕਰਨੇ ਸੀ, ਇਸ ਤਰੀਕੇ ਨਾਲ ਕਰ ਲਏ। ਹੁਣ ਆ ਗਈ ਦੇਖੋ ਆਪਣੀ ਝੋਲੀ ਵਾਲੀ ਸਿਉਣ, ਜਿਹੜੀ ਆਪਾਂ ਇਹ ਗੁੰਮ ਕਰਨੀ ਹੈ, ਉਹ ਕਿਸ ਤਰੀਕੇ ਨਾਲ ਕਰਨੀ ਹੈ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਪਹਿਲਾਂ ਦੇਖੋ ਇਹ ਲਾਈਨਿੰਗ ਆ ਗਈ ਆਪਣੀ ਕੁੰਦੇ ਦੀ, ਦੇਖੋ ਇਹਦੇ ਨਾਲ ਇਹ ਕੁੰਦੇ ਦੇ ਦੇਖੋ ਆਸਣ ਦੇਖੋ ਆ ਗਿਆ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਰੱਖ ਲਿਆ। ਹੁਣ ਉਸ ਤੋਂ ਬਾਅਦ ਜਿਹੜੇ ਆਪਣੇ ਦੂਸਰੇ ਦੋਨੇ ਕੁੰਦੇ ਆਪਾਂ ਇੱਕ ਪੌਂਚੇ ਨਾਲ ਜੁਆਇਨ ਕੀਤੇ ਸੀ, ਇਹਨਾਂ ਨੂੰ ਲੈ ਲਾਂਗੇ। ਹੁਣ ਇਹਨਾਂ ਨੂੰ ਵੀ ਆਪਾਂ ਇਹਦੇ ਉੱਪਰ ਇੱਕ ਵਾਰ ਤਾਂ ਉਲਟਾ ਕਰਕੇ ਰੱਖਾਂਗੇ। ਦੇਖੋ ਆਪਾਂ ਇਸ ਤਰ੍ਹਾਂ ਜਦੋਂ ਨੂੰ ਆਪਾਂ ਇਹਦੇ ਉੱਪਰ ਉਲਟਾ ਕਰਕੇ ਰੱਖਾਂਗੇ, ਆਪਾਂ ਤੁਹਾਨੂੰ ਸਮਝਾਉਂਦੇ ਹਾਂ ਵੀ ਇਹ ਆਪਾਂ ਕਿਸ ਤਰ੍ਹਾਂ ਪਲਟੀ ਮਾਰਨੀ ਹੈ ਇਹਦੀ ਤੇ ਕਿਸ ਤਰੀਕੇ ਨਾਲ ਗੁੰਮ ਹੋਊਗਾ। ਹੁਣ ਪਹਿਲਾਂ ਤਾਂ ਦੇਖੋ ਫੜਨ 'ਚ ਤਾਂ ਆਪਾਂ ਇਹ ਦੇਖੋ ਇਸ ਲੋਟ ਫੜ ਲਈ, ਜੇਕਰ ਆਪਾਂ ਇਹਦੇ ਤੇ ਐਂ ਸਿਲਾਈ ਲਗਾਵਾਂਗੇ ਤਾਂ ਦੇਖੋ ਇਹ ਸਿਲਾਈ ਆਪਾਂ ਨੂੰ ਦੂਸਰੇ ਲੋਟ ਦੱਬਣੀ ਪਊਗੀ। ਹੁਣ ਕੀ ਕਰਾਂਗੇ, ਆਪਾਂ ਦੋਨੇ ਕੁੰਦੇ ਫੜ ਲਾਂਗੇ ਪਹਿਲਾਂ, ਜਿਹੜੇ ਸਲਵਾਰ ਦੇ ਕੱਟੇ ਹੋਏ ਨੇ ਦੋਨੇ ਕੁੰਦੇ, ਇਸ ਤਰ੍ਹਾਂ ਇਹ ਦੋਨੇ ਕੁੰਦੇ ਫੜ ਲਏ ਪਹਿਲਾਂ। ਫਿਰ ਇਹਦੇ ਇੱਕ ਪਾਸੇ ਵਾਲੀ ਦੇਖੋ ਲਾਈਨਿੰਗ ਵੀ ਫੜ ਲਈ। ਇਹ ਇੱਕ ਲਾਈਨਿੰਗ ਦੇਖੋ ਆਪਾਂ ਇਹਨੂੰ ਛੱਡ ਲਿਆ, ਇਹਨੂੰ ਆਪਾਂ ਛੱਡ ਲਿਆ। ਹੁਣ ਇਹਨੂੰ ਆਪਾਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਪਹਿਲਾਂ ਤਾਂ ਦੇਖੋ ਸਿੱਧੀ ਫੜੀ ਹੋਈ ਆਪਾਂ ਇਸ ਤਰ੍ਹਾਂ, ਫਿਰ ਇਹਨੂੰ ਆਪਾਂ ਇਸ ਤਰ੍ਹਾਂ ਫੜ ਕੇ ਇਹਦੇ ਨਾਲ ਇਸ ਤਰ੍ਹਾਂ ਗੇੜਾ ਖਵਾਉਣਾ ਗਾ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਦੀ ਆਪਾਂ ਇਹਨੂੰ ਸਿਲਾਈ ਨੂੰ ਲਗਾਵਾਂਗੇ। ਆ ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਦੀ ਆਪਾਂ ਸਿਲਾਈ ਨੂੰ ਲਗਾਵਾਂਗੇ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਦੇਖੋ ਲਾਈਨਿੰਗ ਦਾ ਤੁਹਾਨੂੰ ਬਲ ਦਿਸ ਰਿਹਾ ਹੋਣਾ, ਇਸ ਤਰ੍ਹਾਂ ਦੀ ਪਲਟੀ ਆ ਜੂਗੀ। ਦੇਖੋ, ਲਾਈਨਿੰਗਾਂ ਦੋਨੇ ਇੱਕ ਸਾਈਡ ਤੇ ਆ ਗਈਆਂ, ਕੁੰਦੇ ਵਾਲਾ ਕੱਪੜਾ ਦੋਨਾਂ ਦਾ ਇੱਕ ਸਾਈਡ ਤੇ ਆ ਗਿਆ ਆਸਣ ਵਾਲਾ, ਹਨਾ। ਇਹ ਦੇਖੋ, ਇਸ ਤਰੀਕੇ ਨਾਲ ਮੈਂ ਇੱਥੇ ਸਿਉਣ ਲਗਾਉਂਗੀ ਹੁਣ। ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਚਾਰਾਂ ਦੇ ਉੱਪਰ ਦੇਖੋ ਸਿਉਣ ਲਗਾਤੀ ਇਸ ਤਰ੍ਹਾਂ। ਹੁਣ ਦੇਖੋ, ਜਿਹੜੀ ਆਪਾਂ ਪਲਟੀ ਮਾਰੀ ਸੀ, ਇਹ ਬਲ ਪਿਆ ਹੋਇਆ ਸੀ, ਇਹਨੂੰ ਆਪਾਂ ਇੱਧਰਲੀ ਸਾਈਡ ਹੀ ਘੁਮਾ ਦਾਂਗੇ ਇਸ ਲੋਟ। ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਆਸਣ ਵਾਲੀ ਸਿਲਾਈ ਜਿਹੜੀ ਇਸ ਤਰ੍ਹਾਂ ਗੁੰਮ ਹੋ ਗਈ। ਦੇਖੋ, ਇਹਦੇ ਤੇ ਵੀ ਆਪਾਂ ਨੂੰ ਕੋਈ ਇੰਟਰਲੌਕ ਕਰਨ ਦੀ ਲੋੜ ਨਹੀਂ ਹੈ। ਹੁਣ ਇਹਦੇ ਉੱਪਰ ਵੀ ਦੇਖੋ ਆਪਾਂ ਸਿਲਾਈ ਲਗਾ ਕੇ ਇਹਨੂੰ ਸਿਲਾਈ ਨੂੰ ਦੱਬਾਂਗੇ। ਦੇਖੋ, ਝੋਲੀ ਵਾਲੀ ਸਿਲਾਈ ਹੈ ਇਹ, ਇਹਨੂੰ ਤਾਂ ਆਪਾਂ ਇਸ ਤਰੀਕੇ ਨਾਲ ਦਬਾ। ਹੁਣ ਧਿਆਨ ਦੇ ਨਾਲ ਦੇਖਣਾ, ਆਪਾਂ ਜਿਹੜੀ ਦੂਸਰੇ ਪਾਸੇ ਸਿਲਾਈ ਲਗਾਉਣੀ ਹੈ, ਆਪਾਂ ਤੁਹਾਨੂੰ ਉਹ ਦੁਬਾਰੇ ਦਿਖਾਉਣੇ ਹੈਗੇ। ਦੂਸਰੀ ਜਿਹੜੀ ਆਸਣ ਵਾਲੀ ਸਿਲਾਈ ਲਗਾਉਣੀ ਆਪਾਂ ਕਿਸ ਤਰੀਕੇ ਨਾਲ ਲਗਾਉਣੀ ਆ ਉਹ।
ਹੁਣ ਦੇਖੋ, ਸਭ ਤੋਂ ਪਹਿਲਾਂ ਇਹ ਕੁੰਦੇ ਵਾਲੀਆਂ ਸਲਾਈਆਂ ਤੋਂ ਆਪਾਂ ਝੋਲੀ ਵਾਲੀਆਂ ਸਲਾਈਆਂ ਤੋਂ ਸਲਵਾਰ ਨੂੰ ਸਾਰੇ ਨੂੰ ਇਸੇ ਤਰ੍ਹਾਂ ਹੀ ਫੜ ਲਾਂਗੇ ਨਾ। ਦੇਖੋ, ਇਸ ਤਰ੍ਹਾਂ ਉਲਟੀ ਸਲਵਾਰ ਫੜ ਲਈ ਸਾਰੀ। ਹੁਣ ਆਪਾਂ ਤੁਹਾਨੂੰ ਇੱਧਰ ਤੋਂ ਦੁਬਾਰੇ ਸਮਝਾਉਂਦੇ ਆ ਵੀ ਜਿਹੜੀ ਇਹ ਝੋਲੀ ਵਾਲੀ ਸਿਉਣ ਆ ਆਪਾਂ ਕਿਸ ਤਰੀਕੇ ਨਾਲ ਲਾਈ। ਹੁਣ ਦੇਖੋ, ਇਹ ਲਾਈਨਿੰਗ ਆ ਗਈ, ਇਹ ਕੁੰਦਾ ਆ ਗਿਆ ਹਨਾ, ਕੁੰਦੇ ਵਾਲਾ ਜਿਹੜਾ ਆਸਣ ਆ ਗਿਆ। ਹੁਣ ਇਸੇ ਤਰ੍ਹਾਂ ਦੇਖੋ, ਇਹ ਕੁੰਦੇ ਵਾਲਾ ਆਸਣ ਇੱਕ ਫੇਰ ਆ ਗਿਆ, ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲਿਆ, ਇਸ ਤਰੀਕੇ ਨਾਲ ਰੱਖ ਲਿਆ ਆਪਾਂ ਇਹਨੂੰ। ਉਸ ਤੋਂ ਬਾਅਦ ਹੁਣ ਜਿਹੜੀ ਇਹ ਕੁੰਦੇ ਵਾਲੀ ਸਿਲਾਈ ਆ, ਇਹ ਆ ਗਈ ਲਾਈਨਿੰਗ। ਦੇਖੋ, ਇਸ ਤਰ੍ਹਾਂ ਆਪਾਂ ਪਹਿਲਾਂ ਸਿਲਾਈ ਨਹੀਂ ਲਗਾ ਸਕਦੇ। ਹੁਣ ਇਹਨੂੰ ਵੀ ਆਪਾਂ ਗੁੰਮ ਬਣਾਉਣਾ ਗਾ। ਇਹਨੂੰ ਆਪਾਂ ਗੁੰਮ ਕਿਸ ਤਰੀਕੇ ਨਾਲ ਬਣਾਉਣਾ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਦੁਬਾਰਾ ਤੋਂ। ਦੇਖੋ, ਇਹ ਲਾਈਨਿੰਗ ਹੈ ਜਿਹੜੀ, ਇਹ ਲਾਈਨਿੰਗ ਨੂੰ ਇਹਨੂੰ ਆਪਾਂ ਐਸ ਲੋਟ ਐਂ ਕਰ ਲਿਆ। ਦੇਖੋ, ਇਹਦਾ ਬਲ ਪੈ ਗਿਆ। ਇਹਦੇ ਆਪਾਂ ਵਿੱਚ ਦੀ ਜਿਹੜਾ ਇਸ ਤਰ੍ਹਾਂ ਐਸ ਲੋਟ ਬਲ ਪਾ ਲਿਆ ਇਸ ਤਰੀਕੇ ਨਾਲ। ਦੇਖੋ, ਗੁੰਮ ਸਿਲਾਈ ਹੋਏਗੀ। ਹੁਣ ਇਹਦੇ ਉੱਪਰ ਵੀ ਆਪਾਂ ਸਿਲਾਈ ਲਗਾਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਜਿਹੜਾ ਇਹ ਬਲ ਪਾਇਆ ਸੀਗਾ, ਇਹਨੂੰ ਬਲ ਨੂੰ ਆਪਾਂ ਫੜ ਕੇ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਇਹ ਇਸ ਤਰ੍ਹਾਂ ਦੇਖਿਓ, ਹੋ ਗਿਆ ਸਿੱਧਾ। ਉਸੇ ਤਰ੍ਹਾਂ ਇਧਰੋਂ ਕੁੰਦੇ ਦਾ ਇੱਕ ਕੱਪੜਾ ਫੜਾਂਗੇ ਆਪਾਂ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ, ਸਿਲਾਈ ਹੈ ਜਿਹੜੀ ਇਸ ਤਰ੍ਹਾਂ ਗੁੰਮ ਹੋ ਗਈ। ਹੁਣ ਇਹ ਵੀ ਸਿਲਾਈ ਨੂੰ ਆਪਾਂ ਜਿਹੜਾ ਪਹਿਲਾਂ ਉੱਪਰੋਂ ਦੱਬਾਂਗੇ। ਤੁਸੀਂ ਦੇਖ ਸਕਦੇ ਹੋ, ਸਾਰੀਆਂ ਸਿਲਾਈਆਂ ਜਿਹੜੀਆਂ ਮੈਂ ਗੁੰਮ ਲਗਾਈਆਂ ਨੇ। ਮੈਨੂੰ ਉਮੀਦ ਹੈ ਵੀ ਇਹ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਕੁਝ ਜਿਹੜਾ ਸਿੱਖਣ ਨੂੰ ਮਿਲਿਆ ਹੋਊਗਾ, ਤੁਹਾਨੂੰ ਇਹਦੀ ਪੂਰੀ ਸਮਝ ਆਈ ਹੋਊਗੀ ਵੀ ਜਿਹੜੀ ਆਪਾਂ ਝੋਲੀ ਦੀ ਸਿਉਣ ਗੁੰਮ ਲਗਾਈ ਹੈ ਕਿਸ ਤਰੀਕੇ ਨਾਲ ਲਗਾਈ ਹੈ, ਇਹ ਵਾਲੀ ਸਿਲਾਈਆਂ ਗੁੰਮ ਆਪਾਂ ਕਿਸ ਤਰੀਕੇ ਨਾਲ ਲਾਈਆਂ ਨੇ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।